ਹਾਂਜੀ ਦੋਸਤੋ, ਕੀ ਹਾਲ ਚਾਲ ਆ? ਤੇ ਅੱਜ ਆਪਣੇ ਕੋਲ ਗੱਡੀ ਹੈਗੀ ਹਾਈਲੈਕਸ, ਜੋ ਕਿ ਟੋਇਟਾ ਦੀ ਆ। ਦੋ ਢਾਈ ਟਨ ਤੁਸੀਂ weight ਪਾ ਸਕਦੇ ਇੱਥੇ, ਉਹਦਾ ਇੱਕ ਟਨ ਇਹਨੂੰ ਕਹਿ ਦਿੰਦੇ ਆ। ਡਬਲ ਕੈਬਨ ਨਾਲ ਪੰਜ ਬੰਦੇ ਬਹਾ ਸਕਦੇ ਤੇ ਇਹ ਫੋਲਡਿੰਗ ਦੇ ਪਾਈਪ ਆ, ਅਸੀਂ ਇਸ ਤੇ ਲੋਡ ਕਰਾਂਗੇ। ਤੇ ਅੱਜ ਜਾ ਰਹੇ ਅਸੀਂ ਅਜਮਾਨ ਸਾਈਡ, ਜੋ ਕਿ abu dhabi ਦਾ ਏਰੀਆ ਆ। ਤਾਂ ਬੰਦੇ ਅੱਜ ਹੈਲਪਰ ਰਹਿਣ ਵਾਲੇ ਆ ਬੰਗਲਾਦੇਸ਼ ਦੇ ਇਹ ਭਾਈ ਨੇ ਕਾਫੀ ਆ। ਪਰ ਤੁਹਾਨੂੰ ਦੱਸਣਾ ਚਾਹੁੰਦਾ ਕਿ ਗਲਫ ਵਿੱਚ ਇਦਾਂ ਹੀ ਕੰਮ ਕਰਨਾ ਪੈਂਦਾ ਆ। ਤੇ ਟਾਈਮ ਜਿਹੜਾ ਹੋ ਚੁੱਕਾ ਆ, ਉਹ ਆਪਣੇ ਚਾਰ ਵੱਜ ਚੁੱਕੇ ਨੇ, ਤੇ ਪਰ ਫੇਰ ਵੀ ਗਰਮੀ ਕਾਫੀ ਆ, ਅੱਗੇ ਸਮਾਨ ਲੋਡ ਕਰਨ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਇਦਾਂ ਦੀ ਇਨਫੋਰਮੇਸ਼ਨ ਵੀਡੀਓ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹੂਗੀ। ਤਾਂ ਮਿਲਦੇ ਇੱਕ ਨਵੀਂ ਵੀਡੀਓ ਵਿੱਚ। ਇਹ ਹੁੰਦੀਆਂ ਨੇ, ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਟਰੰਕਿੰਗ, ਐਡੀਆਂ ਐਡੀਆਂ ਕੇਬਲਾਂ ਇੱਥੇ ਪੈਂਦੀਆਂ ਨੇ। ਤੇ ਇਹ ਜਿਹੜੀ ਟਰੰਕਿੰਗ ਆਉਂਦੀ ਆ ਕੇਬਲਾਂ ਅੱਗੇ ਪਿੱਛੇ, ਜਿੱਦਾਂ ਆਪਣੇ ਕਹਿ ਦਿੰਦੇ ਆ ਜੀ ਬੈਟਨ ਹੁੰਦੀ ਛੋਟੀ ਜਿਹੀ 'ਚ ਦੋ ਤਾਰਾਂ ਜਾਂਦੀਆਂ, ਤੇ ਟਰੰਕਿੰਗ ਆ, ਇਹਦੇ ਵਿੱਚ ਕਾਫੀ ਵਾਇਰਾਂ ਜਾਂਦੀਆਂ। ਤੇ ਇਹ ਜਿਹੜੀ ਟਰੇ ਤੁਸੀਂ ਦੇਖਦੇ ਆ, ਇਹਦੇ ਵਿੱਚ ਵੀ ਕੇਬਲਾਂ ਬੰਨ੍ਹ ਬੰਨ੍ਹ ਕੇ ਅੱਗੇ ਜਾਂਦੀਆਂ। ਹਾਂਜੀ, ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ। ਤੇ ਇਸ ਆਪਣਾ ਸਟੋਰ ਹੈ, ਸਟੋਰ ਦਾ ਸਮਾਨ ਇੱਥੇ ਪਿਆ ਆ। ਤੇ ਉਹ ਪਰੇ ਤੁਸੀਂ ਦੇਖ ਸਕਦੇ ਹੋ ਪੂਰਾ ਸ਼ਿਪਿੰਗ ਸਿਸਟਮ ਆ।